ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Jatt boys ਦੇ ਵਿੱਚ। ਦੋਸਤੋ, ਹਰ ਇੱਕ ਮਾਂ-ਬਾਪ ਦੀ ਰੀਝ ਹੁੰਦੀ ਆ ਕਿ ਉਹ ਆਪਣੇ ਧੀ ਪੁੱਤਰ ਦੀ ਤਰੱਕੀ ਆਪਣੀਆਂ ਅੱਖਾਂ ਨਾਲ ਵੇਖਣ, ਪਰ ਇੱਕ ਉਹ ਵੀ ਟਾਈਮ ਹੁੰਦਾ ਹੈ ਜਦੋਂ ਮਾਂ-ਪਿਓ ਆਪਣੀਆਂ ਅੱਖਾਂ ਦੇ ਨਾਲ ਆਪਣੇ ਜਵਾਨ ਪੁੱਤ ਦਾ ਸਿਵਾ ਬਲਦਾ ਵੇਖ ਲੈਂਦੇ ਨੇ। ਤਾਂ ਦੋਸਤੋ, ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਦੇ ਸ਼ਹਿਰ ਖੰਨਾ ਦੇ ਨਜ਼ਦੀਕ ਪਿੰਡ ਰਾਮਗੜ੍ਹ ਵਿਖੇ ਤੇਈ ਸਾਲਾਂ ਦਾ ਜਵਾਨ ajay singh ਅਗਨੀਵੀਰ ਫੌਜ ਦੇ ਵਿੱਚ ਸ਼ਹੀਦੀ ਪਾ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ, ਜੰਮੂ ਕਸ਼ਮੀਰ ਦੇ ਰਜੌਰੀ ਵਿਖੇ ਹੋਏ ਲੈਂਡਮਾਈਨ ਬਲਾਸਟ ਧਮਾਕਾ ਹੋਇਆ ਹੈ, ਜਿੱਥੇ ਕਿ ਸਾਡੇ ਪੰਜਾਬ ਦਾ ਜਵਾਨ ajay singh ਸ਼ਹੀਦੀ ਪਾ ਗਏ ਨੇ। ਦੋਸਤੋ, ਪ੍ਰਮਾਤਮਾ ਨੇ ਬਹੁਤ ਹੀ ਜ਼ਿਆਦਾ ਮਾੜਾ ਕੀਤਾ ਹੈ। ਛੇ ਭੈਣਾਂ ਦਾ ਇਕਲੌਤਾ ਭਰਾ ਸੀ, ਹਾਲੇ ਇੱਕ ਸਾਲ ਤਾਂ ਹੋਇਆ ਸੀ ਵੀਰ ਨੂੰ ਭਰਤੀ ਹੋਏ ਨੂੰ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੁੱਖ ਪ੍ਰਗਟਾਇਆ ਅਤੇ ਨਾਲ ਹੀ ਸਰਕਾਰ ਵੱਲੋਂ ਬਣਦੀ ਸਹਾਇਤਾ ਵੀ ਦਿੱਤੀ ਜਾਵੇਗੀ। ਪਿਆਰਿਓ, ਜਦੋਂ ਵੀ ਕਿਸੇ ਦਾ ਜਵਾਨ ਪੁੱਤ ਇਸ ਦੁਨੀਆ ਤੋਂ ਤੁਰ ਜਾਂਦਾ ਹੈ ਤਾਂ ਉਹਨਾਂ ਦੇ ਮਾਂ-ਬਾਪ ਤੇ ਕੀ ਬੀਤਦੀ ਹੈ, ਤੁਸੀਂ ਵੀ ਜਾਣਦੇ ਹੋਵੋਗੇ। ਵਾਹਿਗੁਰੂ ਜੀ ਮਿਹਰ ਕਰਨਾ ਪਰਿਵਾਰ ਤੇ, ਉਹਨਾਂ ਨੂੰ ਹੌਸਲਾ ਬਖਸ਼ਣਾ ਅਤੇ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ ਜੀ। ਲਾਸਟ ਵਿੱਚ ਮੈਂ ਦੋ ਲਾਈਨਾਂ ਹੋਰ ਕਹਿਣਾ ਚਾਹਾਂਗਾ। ਤੂੰ ਤੁਰਿਆ ਗਰੀਬੀ ਘਰੋਂ ਉੱਡ ਗਈ, ਤੇਰੇ ਬਿਨਾਂ ਪੁੱਤਾ ਪੈਸਾ ਲੱਗੇ ਜ਼ਹਿਰ ਵੇ। ਹਰ ਇੱਕ ਨੂੰ ਹੁੰਦਾ ਹੈ ਕਿ ਜਦ ਵੀ ਕਿਸੇ ਦਾ ਧੀ ਪੁੱਤ ਸਰਕਾਰੀ ਨੌਕਰੀ ਤੇ ਲੱਗ ਜਾਂਦਾ ਹੈ ਤਾਂ ਹੁੰਦਾ ਵੀ ਅੱਜ ਤੋਂ ਸਾਡੀ ਗਰੀਬੀ ਦੂਰ ਹੋ ਗਈ ਹੈ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਵਾਹਿਗੁਰੂ ਜੀ, ਦਿਲੋਂ ਸਲੂਟ ਆ ਵੀਰ ਤੈਨੂੰ, ਤੂੰ ਦੇਸ਼ ਦੀ ਖਾਤਰ ਆਪਣੀ ਜਾਨ ਵਾਰ ਗਿਆ।
ਚਲ ਹੁਣ ਸਲੂਟ ਮਾਰ, ਸਲੂਟ ਮਾਰ।